ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਹੋਰ ਵੀਡੀਓ ਤੋਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ, ਜੋ ਅੱਜ ਕੱਲ੍ਹ ਮੇਨ ਪ੍ਰੋਬਲਮ ਹੈ ਜੀ, ਉਹ ਖਾਸ ਕਰ ਹੈਗੀ ਜੀ ਕੱਪੜੇ ਦੀ। ਅਤੇ ਬਹੁਤ ਇੱਦਾਂ ਦੇ ਕੱਪੜੇ ਨੇ ਜੋ ਵਾਸ਼ ਕਰਨ ਤੋਂ ਬਾਅਦ ਸ਼ਰਿੰਕ ਹੋ ਜਾਂਦੇ ਨੇ ਅਤੇ ਲੰਬਾਈ ਸਾਈਡ ਤੋਂ ਵੀ ਸ਼ਰਿੰਕ ਹੋ ਜਾਂਦੇ ਨੇ, ਕਈ ਵਾਰ ਚੌੜਾਈ ਸਾਈਡ ਤੋਂ ਵੀ ਹੋ ਜਾਂਦੇ ਨੇ। ਅਤੇ ਆਪਣੀ ਜੋ ਸ਼ਰਟ ਹੁੰਦੀ ਆ, ਉਹ ਤਾਂ ਦੇਖੋ ਆਪਾਂ ਖੋਲ੍ਹ ਲੈਂਦੇ ਹਾਂ ਜੀ, ਆਪਾਂ ਉਸ ਵਿੱਚ ਲੈਸਸ ਵਗੈਰਾ ਲਗਾ ਕੇ। ਅਤੇ ਜੇ ਮੇਨ ਦਿੱਕਤ ਆਉਂਦੀ ਆਪਾਂ ਨੂੰ, ਉਹ ਪੈਂਟ ਪਲਾਜੋ ਦੇ ਵਿੱਚ ਆਉਂਦੀ ਆ, ਕਿਉਂਕਿ ਪੈਂਟ ਪਲਾਜੋ ਜੋ ਆਪਾਂ ਮੂਹਰੀ ਰੱਖਦੇ ਹਾਂ, ਉਹ ਛੋਟੀ ਹੋਣ ਕਰਕੇ ਉਹ ਜਿਹੜਾ ਕੱਪੜਾ ਆਪਾਂ ਵਾਸ਼ ਕਰਦੇ ਹਾਂ, ਉਹ ਜ਼ਿਆਦਾ ਸ਼ਰਿੰਕ ਹੋ ਕੇ ਅਤੇ ਮੂਹਰੀ ਦਿੱਕਤ ਆਪਾਂ ਨੂੰ ਜ਼ਿਆਦਾ ਆਉਂਦੀ ਆ। ਜੋ ਇਸ ਕੱਪੜੇ ਵਿੱਚ ਆਪਣੇ ਲੂਜ ਪਲਾਜੋ ਹੁੰਦੇ ਨੇ, ਉਹਨਾਂ ਵਿੱਚ ਇੰਨੀ ਪ੍ਰੋਬਲਮ ਨਹੀਂ ਆਉਂਦੀ ਜਿੰਨੀ ਕਿ ਆਪਾਂ ਨੂੰ ਪੈਂਟ ਪਲਾਜੋ ਦੇ ਪਲਾਜੋ ਦੇ ਵਿੱਚ ਇੱਦਾਂ ਦੀ ਦਿੱਕਤ ਆ ਜਾਂਦੀ ਹੈ। ਜਿਹਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਜੋ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ ਅਤੇ ਆਪਾਂ ਨੇ ਇਸ ਨੂੰ ਕਿਸ ਚੀਜ਼ ਨਾਲ ਅਤੇ ਕਿੱਦਾਂ ਇਸ ਨੂੰ ਆਪਾਂ ਨੇ ਜੋ ਪ੍ਰੋਪਰ ਪਲਾਜੋ ਦੀ ਲੁੱਕ ਦੁਬਾਰਾ ਤੋਂ ਦਿੱਤੀ ਆ। ਅਤੇ ਦੇਖੋ ਜੀ, ਤੁਸੀਂ ਹੁਣ ਸਾਰਾ ਤੁਸੀਂ ਇੱਕੋ ਚੰਗੀ ਤਰ੍ਹਾਂ ਦੇਖ ਲਿਆ ਕਿ ਆਪਾਂ ਨੇ ਦੋਨਾਂ ਸਾਈਡਾਂ ਦੇ ਵਿੱਚ ਅਤੇ ਵਿਦ ਲਾਈਨਿੰਗ ਵੀ ਇਸ ਦੀ ਆਪਾਂ ਜੋ ਦੇਖ ਰਹੇ ਹਾਂ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਖੋਲ੍ਹ ਲਿਆ ਵਾ ਅਤੇ ਇਸ ਤੋਂ ਬਾਅਦ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਜੋ ਪ੍ਰੈਸ ਕਰਾਂਗੇ, ਅਤੇ ਪ੍ਰੈਸ ਕਰਨੀ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਜਿੰਨਾ ਤੱਕ ਆਪਾਂ ਇਸ ਨੂੰ ਚੰਗੀ ਤਰ੍ਹਾਂ ਪ੍ਰੈਸ ਨਹੀਂ ਕਰਾਂਗੇ, ਜੋ ਇਸ ਦੇ ਵਿੱਚ ਵਲ ਵਗੈਰਾ ਨੇ, ਅਤੇ ਇਸ ਕਰਕੇ ਇਸ ਜੋ ਪ੍ਰੋਪਰ ਸ਼ੇਪ ਆਪਾਂ ਨੂੰ ਪਤਾ ਨਹੀਂ ਲੱਗਣੀ ਹੈਗੀ। ਚਾਹੇ ਆਪਾਂ ਅਲਟਰੇਸ਼ਨ ਸ਼ਰਟ ਦੀ ਕਰਦੇ ਹਾਂ, ਚਾਹੇ ਡਬਲ ਦੀ ਕਰਦੇ ਹਾਂ, ਚਾਹੇ ਸਲਵਾਰ, ਚਾਹੇ ਪਲਾਜੋ, ਕੁਛ ਵੀ ਹੈ, ਉਸਨੂੰ ਚੰਗੀ ਤਰ੍ਹਾਂ ਆਪਾਂ ਉਧੇੜ ਕੇ ਕਿ ਪ੍ਰੈਸ ਕਰਨੀ ਹੈ ਜੋ ਬਹੁਤ ਜ਼ਰੂਰੀ ਹੁੰਦੀ ਆ। ਜਿੰਨੀ ਆਪਾਂ ਉਸ 'ਤੇ ਪ੍ਰੈਸ ਕਰਾਂਗੇ, ਉਨੇ ਉਸਦੇ ਵਿੱਚ ਜੋ ਵਲ ਵਗੈਰਾ ਪਏ ਹੁੰਦੇ ਨਿਕਲ ਜਾਂਦੇ ਨੇ। ਅਤੇ ਚੰਗੀ ਤਰ੍ਹਾਂ ਇਸਨੂੰ ਵਿਛਾ ਕੇ ਪ੍ਰੋਪਰ ਆਪਾਂ ਨੇ ਸਫਾਈ ਨਾਲ ਇਸਨੂੰ ਪੂਰੀ ਵਧੀਆ ਆਪਾਂ ਨੇ ਪ੍ਰੈਸ ਕਰਨੀ ਆ, ਕਿ ਜਾਂ ਦੋਨਾਂ ਪਾਸੇ ਦਾ ਕੱਪੜਾ ਜੋ ਆਪਣਾ ਵੱਧ ਘੱਟ ਹੋਊਗਾ, ਉਹ ਨਿਕਲ ਜੂਗਾ ਪ੍ਰੈਸ ਦੇ ਨਾਲ। ਅਤੇ ਆਪਾਂ ਨੇ ਇਹ ਚੀਜ਼ ਵੀ ਦੇਖਣੀ ਆ ਜੀ ਕਿ ਜੋ ਕੱਪੜਾ ਵੱਧ ਘੱਟ ਆਪਣਾ ਰਹਿ ਜਾਂਦਾ ਅਤੇ ਉਸਨੂੰ ਕਟਿੰਗ ਕਰਨਾ, ਜੇ ਆਪਾਂ ਉਸਨੂੰ ਵਿੱਚ ਹੀ ਐਡ ਕਰ ਦਾਂਗੇ ਤਾਂ ਆਪਣੇ ਜੋ ਪਲਾਜੋ ਦੀ ਮੂਹਰੀ ਹੈ, ਜੋ ਆਪਾਂ ਉਸਨੂੰ ਪਾ ਕੇ ਦੇਖਾਂਗੇ ਨਾ, ਤਾਂ ਉਹਦੇ ਵਿੱਚ ਆਪਣੇ ਜੋ ਝੋਲ ਵਗੈਰਾ ਵੀ ਆ ਸਕਦਾ। ਇਸ ਕਰਕੇ ਪ੍ਰੈਸ ਇਸ ਤਰੀਕੇ ਨਾਲ ਕਰੋ ਤੁਸੀਂ ਕਿ ਜੋ ਕੱਪੜੇ ਦੀ ਵੱਧ ਘੱਟ ਹੈ, ਜੋ ਇੱਕ ਸਾਈਡ ਆਪਾਂ ਜਿੱਥੋਂ ਸਿਲਾਈ ਲਗਾਉਣੀ ਆ, ਉੱਥੋਂ ਨਿਕਲ ਜੇ।
सुबह कपड़े धो दूंगी, कोठे जो अपने वहाँ दूंगी, उधर फिर धोबी घाट खोल दूंगी, नीचे आके अपना नहाऊंगी, नीचे नीचे ऊपर ऊपर।
ਇਹ ਜੀ ਮੇਰੇ ਕਸਟਮਰ ਨੇ ਮੈਨੂੰ ਨਾਲ ਦਾ ਜੋ ਕੱਪੜਾ ਲਿਆਤਾ ਸੀਗਾ ਅਤੇ ਹੁਣ ਵਿੱਚ ਥੋੜ੍ਹਾ ਜਿਹਾ ਕਲਰ ਦਾ ਫਰਕ ਪੈ ਰਿਹਾ ਵਾ। ਅਤੇ ਉਹਨਾਂ ਨੇ ਇਹ ਚੀਜ਼ ਕਹੀ ਸੀਗੀ ਕਿ ਤੁਸੀਂ ਜਿੰਨੀ ਹੋ ਸਕਦੀ ਹੈ ਇਸ ਦੀ ਮੂਹਰੀ ਹੈ ਜੋ ਲੂਜ਼ ਕਰ ਦਿਓ, ਤਾਂ ਜੋ ਇਹ ਮੇਰੇ ਪਹਿਨਣ ਯੋਗ ਹੋ ਜੇ।
ऊपर नहीं जाती, नीचे
ਪੂਰੀ ਮਿਹਨਤ ਦੇ ਨਾਲ ਜੀ ਇਸ ਨੂੰ ਜੋ ਪ੍ਰੋਪਰ ਉੱਦਾਂ ਦਾ ਬਣਾਇਆ ਜਿੱਦਾਂ ਦਾ ਉਹਨਾਂ ਨੇ ਕਿਹਾ ਸੀਗਾ। ਅਤੇ ਪੰਜ ਇੰਚ ਦਾ ਇੱਕ ਸਾਈਡ ਆਪਾਂ ਨੇ ਜੋ ਇਸ ਦੇ ਵਿੱਚ ਜੁਆਇੰਟ ਕੱਪੜਾ ਲਗਾਇਆ ਵਾ, ਅਤੇ ਸੱਤ ਇੰਚ ਦੀ ਆਪਾਂ ਨੇ ਕਟਿੰਗ ਕੀਤੀ ਸੀਗੀ ਦੋਨਾਂ ਪਾਸੇ ਸੀਨਾ ਕਰਕੇ, ਅਤੇ ਚੌਦਾਂ ਇੰਚ ਪ੍ਰੋਪਰ ਕੱਪੜਾ ਆਪਾਂ ਨੇ ਜੋ ਇਸ ਦੇ ਵਿੱਚ ਐਡ ਕੀਤਾ, ਅਤੇ ਸੱਤ ਇੰਚ ਇੱਧਰਲੀ ਸਾਈਡ ਤੋਂ ਵੀ, ਸੱਤ ਇੰਚ ਪਰਲੀ ਸਾਈਡ ਤੋਂ, ਤਾਂ ਜੋ ਆਪਣੇ ਜੋ ਮੂਹਰੀ ਸੀਗੀ ਇੰਨੀ ਸ਼ਰਿੰਕ ਹੋ ਗਈ ਸੀਗੀ ਅਤੇ ਉਹ ਮੂਹਰੀ ਜੋ ਆਪਣੀ ਲੂਜ ਹੋ ਗਈ। ਅਤੇ ਦਿੱਕਤ ਸੀਗੀ ਆਪਣੀ ਮੇਨ ਕਿ ਸਾਰੀ ਹੀ ਉੱਪਰ ਤੱਕ ਟੈਟ ਹੋ ਗਿਆ ਸੀਗਾ। ਅਤੇ ਇੱਦਾਂ ਦੇ ਜੋ ਆਪਣੇ ਪੈਂਟ ਪਲਾਜੋ ਕਿਸੇ ਦੇ ਕਾਰਨ ਜਾਂ ਸ਼ਰਿੰਕ ਹੋ ਜਾਂਦੇ ਨੇ ਜਾਂ ਆਪਣੇ ਕਿਸੇ ਪਾਸੋਂ ਜਲ ਜਾਂ ਫਟ ਜਾਂਦੇ ਨੇ, ਅਤੇ ਤੁਸੀਂ ਵੀ ਇੱਦਾਂ ਦਾ ਕੱਪੜਾ ਵਿੱਚ ਐਡ ਕਰਕੇ ਅਤੇ ਤੁਸੀਂ ਪ੍ਰੋਪਰ ਉਸਨੂੰ ਫਿਨਿਸ਼ਿੰਗ ਦੇ ਕੇ ਦੁਬਾਰਾ ਤੋਂ ਉਸਨੂੰ ਤਿਆਰ ਕਰ ਸਕਦੇ ਹੋ।
ਇਹ ਵਾਲੀ ਜੋ ਚੀਜ਼ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਵਿਦ ਲੈਸ ਜਾਂ ਬਟਨ, ਤੁਸੀਂ ਕੋਈ ਵੀ ਜਿਵੇਂ ਬਟਨ ਲਗਾ ਸਕਦੇ ਹੋ ਜਾਂ ਕੋਈ ਵਾਈਟ ਕਲਰ ਦੀ ਲੈਸ, ਜਿਵੇਂ ਇਸ ਦੇ ਵਿੱਚ ਪ੍ਰਿੰਟ ਸੀਗਾ, ਮੈਂ ਤੁਹਾਨੂੰ ਦੱਸਣ ਵਾਸਤੇ ਰੱਖਿਆ ਸੀਗਾ ਤੇ ਤੁਸੀਂ ਇਸ ਨੂੰ ਪ੍ਰੋਪਰ ਚੰਗੀ ਤਰ੍ਹਾਂ ਦੁਬਾਰਾ ਤੋਂ ਵੀਅਰ ਕਰ ਸਕਦੇ ਹੋ।